ਵੀਰ ਭੈਣੋ ਅੱਜ ਸਾਰੇ ਪੰਜਾਬ ਦੇ ਐਮਐਲਏ ਦੇ ਸੂਜਕਤ ਮੋਰਚੇ ਵੱਲੋਂ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਅਰੋਸ ਇਸ ਗੱਲ ਦਾ ਕਿ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤਹੀਨ ਕਰਦਾ ਹੋਇਆ ਮੇਕਟਿੰਗ ਦੇ ਵਿੱਚੋਂ ਬਾਕਆਊਟ ਕਰ ਗਿਆ ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ ਮੈਂ ਬਾਕਆਊਟ ਕਰਕੇ ਆਇਆ ਜene ਉਹਦੀ ਗੱਲ 'ਚੋਂ ਹੰਕਾਰ ਦੇਖਦਾ ਸੀ ਹੰਕਾਰ ਬੋਲਦਾ ਸੀ ਕਿ ਜਾਓ ਲਾਲੋ ਮੋਰਚੇ ਜਿਹੜੀਆਂ ਮੈਂ ਪਹਿਲਾਂ ਮੰਗਾ ਮੰਨੀਆਂ ਸੀ ਉਹ ਵੀ ਸਾਰੀਆਂ ਕੈਂਸਲ ਨੇ ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ ਤੇ ਸਾਡੀ ਪਹਿਲੀ ਗੱਲਾਂ 'ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਂਸਲ ਕਰਦਾ ਤੇਰੀਆਂ ਮੰਨੀਆਂ ਹੋਈਆਂ ਮੰਗਾਂ 2022 ਤੋਂ ਲੈ ਕੇ 23 24 ਤਿੰਨ ਸਾਲਾਂ ਦੀਆਂ ਦੱਸ ਦੇ ਬਈ ਤਾਂ ਕਿਹੜੀਆਂ ਲਾਗੂ ਕੀਤੀਆਂ ਨੇ ਤੂੰ ਤਾਂ ਪਹਿਲੀ ਕੈਨਸਲ ਕਰੀ ਬੈਠਾ ਹੈ ਤੇ ਤਾਂ ਕਿਹਾ ਸੀ ਕਿ ਹੜਪੀੜ ਤੋਂ ਛੋਡੇ ਝੋਨੇ ਦੀ ਦੁਵਾਰਾ ਲਵਾਈ ਕੱਦੂ ਦੀ ਕਰਵਾਈ ਪਨੀਰੀ ਦੀ ਲਵਾਈ ਬੱਕਰੀ ਦੇ ਮੁਰਗੇ ਦੇ ਪੈਸੇ ਕਰਾਂ ਦੀ ਟਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ ਤੇ ਤਾਂ ਇਹ ਵੀ ਕਿਹਾ ਸੀ ਫਸਲ ਮਰਨ ਤੋਂ ਗੜੇ ਜਿੱਦਾਂ ਪੈ ਗਏ ਗਰਦੌਦੀਆਂ ਬਾਅਦ ਚ ਹੋਣਗੀਆਂ ਪੇਮੈਂਟ ਮੈਂ ਤੁਹਾਡੀ ਪਹਿਲੀ ਕਰ ਦੂੰਗਾ ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ ਤੂੰ ਮੁੱਖ ਮੰਤਰੀ ਐ ਉਹ ਐਨੀ ਤਾਂ ਗੱਲ ਕੋਈ ਸੁਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ ਕਿੱਡਾ ਕਫਰ ਤੋਲਿਆ ਤੇ ਬਾਹਰ ਆ ਕੇ ਕਿ ਮੇਰੇ ਮੁਰਦਾ ਮੰਗ ਪੱਤਰੀ ਕੇਂਦਰ ਦਾ ਧਰਤਾ ਸਾਡੇ ਬਾਲ ਧੁੱਪ ਚ ਚਟੇ ਰਹੇ ਮਾਨ ਸਾਹਿਬ 45 ਸਾਲ ਲੱਗੇ ਸਾਨੂੰ ਇੱਧਰ ਜਿੱਥੇ ਬੰਦੀਆਂ ਵਾਲਿਆਂ ਨੂੰ ਅਸੀਂ ਇਹਨਾਂ ਵੀ ਨਹੀਂ ਜਾਣਦੇ ਕਿ ਕਿਹੜਾ ਨੰਗ ਪੱਤਰ ਮੁੱਖ ਮੰਤਰੀ ਹੁੰਦੇ ਨੇ ਸਾਨੂੰ ਇਹਨਾਂ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ ਚ ਹੈ ਚਲੋ ਸਾਨੂੰ ਤਾਂ ਸਾਡੇ ਦਾ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ ਤੇਰੀ ਬਿਊਰੋਕ੍ਰੇਸੀ ਬੈਠੀ ਸੀ ਦੋ ਮੰਤਰੀ ਬੈਠੇ ਸੀ ਖੇਤੀ ਵਾਲੇ ਉਹਨਾਂ ਨੇ ਪਹਿਲੀ ਮੰਗ ਚ ਕਿਉਂ ਨਹੀਂ ਟੋਕਿਆ ਵਿਚਾਰੇ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕੱਦ ਵਾਸਤੇ ਰੱਖਿਆ ਹੋਇਆ ਚਲ ਉਹ ਵੀ ਅਣਜਾਣ ਹੋਣਗੇ ਮੁੱਖ ਮੰਤਰੀ ਸਾਹਿਬ ਤੂੰ 2 ਘੰਟੇ ਸਾਡੇ ਨਾਲ ਵੈਸ਼ ਕਿਹੜੀ ਗੱਲ ਤੇ ਕਰਦਾ ਰਿਹਾ ਜੇ ਅਸੀਂ ਉੱਲੂ ਆ ਜੇ ਸਾਨੂੰ ਨਹੀਂ ਪਤਾ ਜੇ ਸਾਨੂੰ ਨਹੀਂ ਅਕਲ ਵੀ ਆ ਮੰਗ ਕਿਹਦੇ ਨਾਲ ਸੰਬੰਧਤ ਹੈ ਤਾਂ ਤੁਸੀਂ ਸਾਡੇ ਨਾਲ 2 ਘੰਟੇ ਬੈਠੇ ਕਿਹੜੀ ਗਲਤੀ ਕਰਦੇ ਰਹੇ ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ ਕੀ ਤੈਨੂੰ ਇਸ ਗੱਲ ਦਾ ਭੜੇਖਾ ਹੈ ਕਿ ਮੈਂ ਆਗਵਾ ਨੂੰ ਜੇਲਾ ਚ ਢੱਕ ਕੇ ਡਾਂਗ ਦੇ ਜੋਰ ਨਾਲ ਆਪਦੇ ਹੰਕਾਰ ਨਾਲ ਆਪਦੀ ਪੁਲਿਸ ਨਾਲ ਲਹਿਰ ਦੀ ਜਵਾਨ ਬੰਦ ਕਰਨ ਦਾ ਤੈਨੂੰ ਕੋਈ ਭੜੇਖਾ ਹੈ ਪੰਜਾਬ ਨੂੰ ਧਰਿਆਂ ਦੀ ਬਣਾ ਲਿਆ ਇਹ ਕਹਿੰਦੇ ਨੇ ਦੋ-ਟਾਈ ਘੰਟੇ ਗੱਲਬਾਤ ਕਰਨੀ ਕਰੀ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਐ ਤੂੰ ਸਾਨੂੰ ਸੱਜਣ ਤੋਂ ਪਹਿਲਾਂ ਕਹਿੰਦਾ ਵੀ ਤੁਹਾਡੇ ਨਾਲ ਗੱਲ ਤਾਂ ਕਰੂੰਗਾ ਪਹਿਲਾਂ ਮੋਰਚਾ ਕੈਨਸਲ ਕਰਕੇ ਆਓ ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਨਸਲ ਕਰ ਕਰਦੇ ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ ਤੇਰਾ ਤਾਂ ਕੱਲ ਵੀ ਕਾਲ ਅੱਜ ਦੀ ਵੀ ਕਾਲ ਸੀ 9 ਤਰੀਕ ਦੀ ਵੀ ਜਿਹੜੀ ਕੱਲ ਲੰਘੀ ਤੁਸੀਂ ਤਾਂ ਕਹਿੰਨੇ ਸੀ ਵੀ ਆਜੋ ਗੱਲ ਕਰਨ ਨੂੰ ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲੋ ਅਸੀਂ ਨਹੀਂ ਕੀਤੀ ਹੈ ਕੈਨਸਲ ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ ਕਿਉਂਕਿ 9 10 ਤਰੀਕ ਦਾ ਪ੍ਰੋਗਰਾਮ ਹੈ 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ ਚ ਸੱਦ ਰਹੇ ਹੈ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਦੀ ਸਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਆ ਰਹੀ ਆ ਮੋਰਚੇ ਤੋਂ ਤੇਰੀ ਕੋਈ ਨਵੀਂ ਗੱਲ ਨਹੀਂ ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ ਪਹਿਲਾਂ ਮੀਟਿੰਗ ਸੱਦ ਲੈਂਦੀ ਹੈ ਚੱਲਦੇ ਪ੍ਰੋਗਰਾਮ ਚ ਸੱਦ ਲੈਂਦੀ ਹੈ ਉਹਦੋਂ ਪਹਿਲਾਂ ਵੀ ਸੱਦ ਲੈਂਦੀ ਹੈ ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ ਨਾ ਸਾਡੇ ਵਾਸਤੇ ਨਵੀਂ ਹੈ ਤੇ ਫੇਰ ਨਹੀਂ ਸੱਦੀ ਆ ਮੀਟਿੰਗ ਉਹ ਕਿਹੜੀਆਂ ਮੰਗਾ ਤੈ ਲਾ ਮੰਨ ਲੀਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਐ ਅਸੀਂ ਬਾਅਦ ਚ ਮੀਟਿੰਗ ਲਾਵਾਂਗੇ ਮੀਟਿੰਗ ਫੈਸਲਾ ਕਰਾਂਗੇ ਤੂੰ ਉੱਥੇ ਕਹਿੰਨਾ ਦੋ ਟੁਕ ਜਵਾਬ ਦਿਓ ਇਸ ਕਰਕੇ ਪਤਾ ਐ ਫਿਰ ਸਾਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਯਾਰ ਮੁੱਖ ਮੰਤਰੀ ਐ ਬੋਲ ਗਿਆ ਇਹ ਭਰਾਓ ਐਨੀ ਇੱਕ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ-ਵਿਛੋੜਾ ਕਰਕੇ ਮੀਟਿੰਗ ਤੋਂ ਵਾਕਆਊਟ ਕਰਕੇ ਕਿਉਂ ਗਿਆ ਇੱਕ ਵਰਤਾਨ ਹੈ ਇਹਦਾ ਇੱਕ ਪਿਸ਼ੋਕੜ ਹੈ ਇਹ ਕੱਲਾ ਨਹੀਂ ਮੁੱਖ ਮੰਤਰੀ ਬੋਲਿਆ ਇੱਕ ਪੱਤਰਕਾਰ ਬੋਲਿਆ ਨਦੀਪ ਬਿੱਟੂ ਬੋਲਿਆ ਇਹ ਇੱਕ ਵਰਤਾਨ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ ਇਹ ਸੜਕਾਂ ਤੇ ਬਹਿ ਜਾਂਦੇ ਨੇ ਇਹ ਸੜਕਾਂ ਰੋਕਦੇ ਨੇ ਇਹ ਸਰਕਾਰ ਚਲਾਉਂਦੇ ਨੇ ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ ਪੰਜਾਬ ਦੀ ਕਿਸਾਨ ਲਹਿਰ ਸਾਰੀਆਂ 86 ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ ਰਾਜ ਕਰਨ ਵਾਲੀਆਂ ਪਾਰਟੀਆਂ ਬੀਜੇਪੀ ਸਰਕਾਰ ਨੂੰ ਰੜਕ ਰਹੀ ਐ ਨਵਦੀਪ ਦਾ ਬਿਆਨ ਪੜਿਆ ਕਹਿੰਦਾ 2027 ਚ ਸਾਡੀ ਸਰਕਾਰ ਆ ਜਾਂਦੇ ਸਾਰਿਆਂ ਨੂੰ ਡਿਪਰੂਗੜ ਭੇਜ ਦਾਂਗੇ ਤੂੰ ਡਿਪਰੂਗੜ ਨਾ ਸਾਨੂੰ ਜਰਮਨੀ ਦੀ ਜੇਲ੍ਹ ਚ ਭੇਜ ਦੇ ਤੇਰੇ ਅਰਗੇ ਬਥੇਰੇ ਆਇਆ ਇੱਥੇ ਪਹਿਲਾਂ ਡਰਦਿਆਂ ਜਰਾ ਸੀ ਐ ਜੇਲਾਂ ਤੋਂ ਡਰ ਕੇ ਸਾਨੂੰ ਨਹੀਂ ਪਤਾ ਵੀ ਸਰਕਾਰ ਵਾਲੇ ਸਾਨੂੰ ਨਹੀਂ ਮਾਨ ਸਰ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਐ ਤੇਰੇ ਤੋਂ ਗਏ ਤੇ ਕਹੇ ਤੋਂ ਗੰਜਾਉਣ ਗਿਆ ਇੱਕ ਬੰਦੇ ਨੂੰ ਫੜਨਾ ਹੈ ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ 50 ਗੱਡੀਆਂ ਜੇ ਕਾਰਾਂ ਛੋਟੀਆਂ ਨਹੀਂ ਗਿਣਤੀ ਹੋਵੇ ਤਾਂ 100 ਦਾ ਕਾਫਲਾ ਫੜ ਲੈ ਕਰਦੇ ਬੰਨ ਜੇਲਾਂ ਪਹਿਲੀ ਵਾਰ ਨਹੀਂ ਹੈ ਇਹ ਇਤਿਹਾਸਾ ਪੰਜਾਬ ਦਾ ਬਹੁਤ ਲੰਮਾ ਪੰਜਾਬ ਧਰਨਿਆ ਦੀ ਧਰਤੀ ਬਣਾ ਰੱਖੀ ਹੈ ਪੰਜਾਬ ਤਾਂ ਪਹਿਲਾ ਤੁਸੀਂ ਸੰਘਰਸ਼ਾਂ ਦੀ ਧਰਤੀ ਹੈ ਪੁੱਛ ਲੈ ਮੜਾ ਮੋਟਾ ਕਿਸੇ ਤੋਂ ਇਹ ਇਸ ਕਰਕੇ ਇਹ ਵਰਤਾਂਤ ਨੂੰ ਸਮਝਣ ਦੀ ਲੋੜ ਹੈ ਜਿਹੜਾ ਪੱਤਰਕਾਰ ਮੈਂ ਉਹ ਦਵਿੰਦਰ ਸ਼ਰਮਾ ਬੋਲ ਕੇ ਗਿਆ ਕਿ ਕਿਸਾਨ ਜਥੇਬੰਦੀਆਂ 100 ਦੇ ਲਗਭਗ ਕਿਸਾਨ ਜਥੇਬੰਦੀਆਂ ਬਣੀਆਂ ਗੈਂਗਸਟਰ ਕਹਿ ਕੇ ਗਿਆ ਸੁਨੂ ਉਹ afghan satan ਦੇ taliban ਨੂੰ ਕਹਿ ਕੇ ਗਿਆ taliban ਨੂੰ ਨੇ ਇਹ ਫਰਤੀਆਂ ਲੈਂਦੇ ਨੇ ਇਹ ਗੱਡੀਆਂ ਲੈਂਦੇ ਨੇ ਚਲ ਇਹਨੂੰ ਇੰਨੀ ਇੱਕ ਗੱਲ ਨਾਲ ਸਮਝੋ ਇਹਦਾ ਤੱਤ ਸਮਝੋ ਵੀ ਬੋਲ ਕਿੱਥੋਂ ਰਿਹਾ ਤੁਸੀਂ ਪੁਲਿਸ ਦੀ ਨਹੀਂ ਮੰਨਦੇ ਤੁਸੀਂ ਆਪੇ ਧਰਨੇ ਮਾਰ ਦਿੰਨੇ ਹੋ ਤੁਸੀਂ ਰੋੜਾ ਰੋੜਾ ਤੇ ਆ ਕੇ ਬਹਿ ਜੰਨੇ ਹੋ ਤੁਸੀਂ ਨਾਕੇ ਤੋੜ ਦਿੰਨੇ ਹੋ ਤੁਸੀਂ ਦਾਫਾ ਚ ਤਾਲੀ ਤੋੜ ਦਿੰਨੇ ਹੋ ਭਾਈ ਜੇ ਤੈਨੂੰ ਇੰਨਾ ਕਾਨੂੰਨ ਦਾ ਫਿਕਰ ਹੈ ਜਿਹੜੀ ਇਹ ਤੇਰੀ ਭਾਸ਼ਾ ਹੈ ਇਹੇ ਭਾਸ਼ਾ ਤੇ ਸਰਕਾਰ ਦੀ ਭਾਸ਼ਾ ਚ ਪਹਿਲਾ ਕੀ ਫਰਕ ਹੈ ਜੇ ਸੱਚੀਓ ਤੈਨੂੰ ਕਿਸਾਨ ਲਹਿਰ ਨਾਲ ਹੇਜ ਹੁੰਦਾ ਤੂੰ ਦੱਸ ਸਕਦਾ ਸੀ ਵੀ ਯਾਰ ਕਿਸਾਨ ਲਹਿਰ ਚਾ ਕਮੀਆਂ ਨੇ ਸੋਣਿਆ ਜਥੇਬੰਦੀਆਂ ਦੇ ਵਿੱਚ ਪਰਚੋਲ ਕਰੋ ਫੇਰ ਸਮਝਿਆ ਜਾਂਦਾ ਵੀ ਤੇਰਾ ਪੋਜ਼ਿਟਿਵ ਪਹਟ ਹੈ ਜਥੇਬੰਦੀਆਂ ਨੂੰ ਮਜ਼ਬੂਤ ਕਰਨ ਵਾਸਤੇ ਤੂੰ ਕਹਿ ਰਿਹਾ ਪਰ ਇਹ ਤਾਂ ਯਾਰ ਤੇਰਾ ਇੱਕ ਸ਼ਬਦ ਵੀ ਪੋਜ਼ਿਟਿਵ ਨਹੀਂ ਤੂੰ ਤਾਂ ਰਾਦੀ ਕਰਤਾ ਸਾਰਾ ਕੁਝ ਆਦਾ ਕੂੜ ਕਬਾੜ ਹੈ ਆਦਾ ਪੈਸੇ ਇਕੱਠੇ ਕਰਨ ਵਾਲੇ ਨੇ ਆਦਾ ਲੋਕਾਂ ਤੋਂ ਫੰਡ ਲੈਣ ਵਾਲੇ ਨੇ ਐਡੇ ਦੇ ਟੋਲ ਮਹਿੰਗੇ ਟੋਲ ਪਲਾਜੇ ਇਹ ਤਾਂ ਉਹਨਾਂ ਤੋਂ ਫ੍ਰੀ ਲੱਗ ਜਾਂਦੇ ਨੇ ਤੇਰੇ ਢਿੱਡ ਕਿਉਂ ਪੀੜ ਹੋਈ ਟੋਲ ਪਲਾਜਾ ਆਪਣਾ ਲੱਗਿਆ ਕਿਉਂ ਹੈ ਸਾਡਾ ਵਿਰੋਧ ਹੈ ਕਿ ਛੜਕਾਂ ਤੇ ਲੰਮਸਾਂ ਟੈਕਸ ਲੈਂਦੇ ਹੋ ਤੁਸੀਂ ਜਿਹੜੇ ਵਹੀਕਲ ਏਜੰਸੀਆਂ ਤੋਂ ਨਿਕਲਦੇ ਨੇ ਪਹਿਲਾਂ ਟੈਕਸ ਭਰਾਂ ਲੈਣੇ ਆ ਦੂਰਾ ਟੈਕਸ ਕਿਵੇਂ ਟੋਨ ਪਲਾਜੇ ਨਹੀਂ ਹੋਣੇ ਚਾਹੀਦੇ ਜੇ ਬਾਈ ਤੈਨੂੰ ਚੰਗੇ ਲੱਗਦੇ ਨੇ ਤੂੰ ਦੇ ਦੇ ਅਗਰ ਫੀਸ ਤੈਨੂੰ ਇਹ ਕਿ ਆ ਗਰੀਬ ਕਿਸਾਨ ਜਿਨ੍ਹਾਂ ਦੀ ਕੋਈ ਬੁੱਕਤ ਨਹੀਂ ਜਿਨ੍ਹਾਂ ਨੂੰ ਕਿਤੇ ਕੋਈ ਨਹੀਂ ਪੁੱਛਦਾ ਜਿਹੜੇ ਕਚੈਰੀਆਂ 'ਚ ਧੱਕੇ ਖਾਂਦੇ ਨੇ ਜਿਨ੍ਹਾਂ ਨੂੰ ਬੈਂਕ ਵਾਲੇ ਪੈਸਿਆਂ ਦੇ ਬਦਲੇ ਜਿਨ੍ਹਾਂ 'ਚ ਡੱਕ ਦਿੰਦੇ ਸੀ ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਬਾਰੀ ਨਾਲ ਬੰਨ੍ਹ ਦਦੇ ਸੀ ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਗੱਡੀ ਚ ਬਿਠਾ ਕੇ ਉਹਦੀਆਂ ਰਿਸ਼ਤੇਦਾਰੀਆਂ ਚ ਲੈ ਜਾ ਕੇ ਜਲੀਲ ਕਰਦੇ ਸੀ ਇਹਨਾਂ ਦੀ ਤਾਕਤ ਤੈਨੂੰ ਰੜਕਦੀ ਕਿਉਂ ਹੈ ਜੇ ਇਹਨਾਂ ਦੀ ਪੁਗਤ ਹੋ ਗਈ ਟੋਲ ਪਲਾਜੇ ਵਾਲੇ ਨਿੰਦ ਨੂੰ ਪੁੱਛਿਆ ਬਿਨਾ ਪੈਸੇ ਰਜਿਸਟਰੀ ਕਰਾ ਲਈ ਕਿਸੇ ਤੋਂ ਰਿਸ਼ਮਤ ਬਣਾਤੀ ਕਿਸੇ ਦਾ ਬਿਨਾ ਪੈਸੇ ਤੋਂ ਟਰਾਂਸਫਰ ਵੀ ਕਰਾਤਾ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਣ ਦਿੱਤੀ ਇਹ ਦਵਿੰਦਰ ਸਿੰਘ ਤੈਨੂੰ ਬਈ ਕਾਹਤੋਂ ਤਕਲੀਫ ਹੋ ਗਈ ਇਹ ਪੀੜ ਸਰਕਾਰ ਨੂੰ ਤਾਂ ਹੋਵੇ ਇਹ ਕੁਰਸੀ ਵਾਲਿਆਂ ਨੂੰ ਤਾਂ ਹੋਵੇ ਇੱਕ ਪੱਤਰਕਾਰ ਜਿਹਦਾ ਐ ਨਕਸ਼ਾ ਬੜਾ ਹੋਵੇ ਵੀ ਇਹ ਕਿਸਾਨ ਪੱਖੀ ਹੈ ਤੂੰ ਨਾ ਕਰ ਸਾਡੇ ਪੱਖ ਦੀ ਕੋਈ ਗੱਲ ਕਿਉਂਕਿ ਤੂੰ ਪੱਤਰਕਾਰ ਹੈਂ ਤੇਰੀ ਡਿਊਟੀ ਐ ਸਾਡੇ ਚ ਜੋ ਗਲਤ ਹੋ ਰਿਹਾ ਤੂੰ ਕਹਿ ਸਕਦਾ ਤੈਨੂੰ اختیار ਐ ਜੇ ਤੇਰੇ ਦਿੱਲੀ ਵਾਲਾ ਮੋਰਚਾ ਫਿੱਟਾ ਗਿਆ ਇੱਕ ਸਾਲ ਛੜਕਾਂ ਤੇ ਬੈਠਿਆ ਸੀ ਉੱਥੇ ਬਾਈ ਉਹਦੀ ਤੂੰ ਵਾਅਦਾ ਕਰਦਾ ਉਹਦੀ ਚਰਚਾ ਕਰਦਾ ਤੂੰ ਵੀ ਬਹੁਤ ਵਧੀਆ ਸੀ ਇੱਕ ਸਾਲ ਅਸੀਂ ਉਥੇ ਛੜਕਾਂ ਦੀ ਬੈਠਿਆ ਆਹ ਸੜਕ ਤੇ ਉਹ ਸੜਕ ਦਾ ਕੋਈ ਫਰਕ ਹੈ ਇੱਕ ਦੇਸ਼ ਦੀ ਰਾਜਧਾਨੀ ਨੂੰ ਪੰਜ ਪਾਸੇੋਂ ਘੇਰ ਕੇ ਰੱਖਣਾ ਸਾਲ ਪਰ ਬੈਠਣਾ ਤੇ ਮੋਦੀ ਹਕੂਮਤ ਨੂੰ ਚਕਾ ਕੇ ਆਉਣਾ ਤੇਰੀ ਸੀਟੀ ਭਾਈ ਉਧਰਲੇ ਪਾਸੇ ਰੜੀ ਨਹੀਂਦੀ ਐ ਤੂੰ ਨਾ ਮੰਨ ਸਾਨੂੰ ਤਾਂ ਐ ਲੱਗਦਾ ਕਿਉਂਕਿ ਜਿਹੜੇ ਬਰਤਾਂਤ ਤੋਂ ਤੁਸੀਂ ਬੋਲ ਰਹੇ ਹੋ ਇਹ ਬਰਤਾਂਤ ਤੇਰਾ ਬੋਲਣਾ ਭਗਵਾਨਤਮਾਨ ਦਾ ਝੂਠ ਕਰਨ ਕਰਨਾ ਮੈਂ ਸਲੰਸਰ ਮੂਰੇ ਬੈਠਾ ਰਿਹਾ ਤੇ ਬਿੱਟੂ ਦਾ ਇਹ ਕਹਿਣਾ ਕਿ ਡੀਪਰੂਗਟ ਜੇਲ੍ਹ ਦੇ ਵਿੱਚ ਬੰਦ ਕਰੂੰਗਾ ਸੁਪਨੇ ਲੈਣੋ ਕੋਈ ਰੋਕ ਨਹੀਂ ਸਕਦਾ ਬਾਈ ਸੁਣੋ ਲਾਓ ਸੁਪਨੇ ਕਰ ਦਿਓ ਬੰਦ ਪਤਾ ਹੈ ਸਾਨੂੰ ਚੂਹਾ ਏਡਾਂ ਜਾਣੀ ਜੀ ਨੂੰ ਇਹ ਨਾ ਪਤਾ ਹੋਵੇ ਬਿੱਲੀ ਬਰੀ ਮਾਸੀ ਹੈ ਕਿ ਨਹੀਂ ਭਾਈ ਸਾਨੂੰ ਪਤਾ ਹੈ ਚਪਟਾ ਮਾਰੋਗੇ ਸਾਡੇ ਤੇ ਪਰ ਸਾਡਾ ਇਹ ਦਾਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦਬ ਨਹੀਂ ਸਕਦੀ ਦਾਵੇ ਨਾਲ ਕਹਿੰਦੇ ਕਹਿੰਦੇ ਇਹ ਵਿਕਾਸ ਰੋਕੀ ਜਾਂਦੇ ਨੇ ਇਹ ਵਿਕਾਸ ਨਹੀਂ ਹੋਣ ਦਿੱਤੇ ਓਏ ਅਸੀਂ ਤਾਂ ਵਿਕਾਸ ਵਾਸਤੇ ਤਰਲੇ ਕਰਦੇ ਆਂ ਵਿਕਾਸ ਹੋਵੇ ਕਿਦਾ ਆਹ ਕਿਰਤ ਕਰਨ ਵਾਲਿਆਂ ਦਾ ਵਿਕਾਸ ਹੋਵੇ ਕਿਤਨਾ ਆਡਾਂ ਦਾ ਵਿਕਾਸ ਹੋਵੇ ਸ਼ਰਮਾਇਦਾਰਾਂ ਦਾ ਵਿਕਾਸ ਹੋਵੇ ਕਿ ਮਜ਼ਦੂਰਾਂ ਦਾ ਵਿਕਾਸ ਹੋਵੇ ਸਵਾਲ ਤਾਂ ਸਿਰਫ ਇੱਥੇ ਹੈ ਬਈ ਤੂੰ ਜਾ ਕੇ ਉਹ ਸੀਟੀ ਚੜ ਗਿਆ ਤੇਰੀਆਂ ਵੀਡੀਓ ਪੜ ਲਓ ਇਹ ਆਪ ਜਹਾਜ਼ਾਂ ਤੇ ਆਉਂਦੇ ਨੇ ਹੈਲੀਕਾਪਟਰਾਂ ਤੇ ਆਉਂਦੇ ਨੇ ਦੋ ਦੋ ਸੌ ਗੱਡੀਆਂ ਦਾ ਕਾਫਲਾ ਹੁੰਦਾ ਟੂ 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 ਮਗਰ ਬਜੀ ਜਾਂਦੀਆਂ ਵੀਡੀਓ ਬੁਲੀ ਜਾਂਦੇ ਉਹਨਾਂ ਨਾਲ ਅੱਡ ਕੀ ਕਰਦਾ ਤੂੰ ਅੱਡ ਵਸਾਹ ਕਰਤਾ ਅੱਜ ਤੱਕ ਕੋਈ ਗੱਲਬਾਤ ਦੇ ਵਿੱਚ ਐਡੀ ਬੇਇੱਜ਼ਤੀ ਕਰਕੇ ਕਿਸਾਨਾਂ ਦੀ ਐ ਹਾਲ ਦੇ ਵਿੱਚੋਂ ਭੱਜਿਆ ਉਹ ਤਾਂ ਬਕਰਾਂ ਕਰ। ਠੀਕ ਐ ਪ੍ਰਭੂ। ਵੋਟਾਂ ਤੁਸੀਂ ਨਹੀਂ ਪਾਈਆਂ। ਆਪਾਂ ਨਹੀਂ ਵੋਟਾਂ ਪਾਈਆਂ। ਕਿਉਂਕਿ ਤੁਸੀਂ ਬਦਲ ਚਾਹੁੰਦੇ ਸੀ। ਬਦਲਣਾ ਜ਼ਰੂਰੀ ਸੀ। ਬਦਲ ਦੇਖ ਲਿਆ। ਹੋਰ ਬਦਲ ਕਰੋ। ਹੋਰ ਬਦਲ ਕਰੋ, ਹੋਰ ਦੇਖੋ। ਕੱਟੋ-ਕੱਟ ਤੁਹਾਨੂੰ ਇੰਨੀ ਪਛਾਣਤਾ ਹੋ ਗਈ ਕਿ ਸਾਡੇ ਚੁਣੇ ਹੋਏ ਹਾਕਮ ਸਾਡੇ ਚੁਣੇ ਹੋਏ ਨੁਮਾਇੰਦੇ ਸਾਡੇ ਕਦੇ ਨਹੀਂ ਹੁੰਦੇ। ਸੋਡੀ ਰੱਬ ਦੀ ਤਾਕਤ ਆਪਦੇ ਵਾਸਤੇ ਜਦੋਂ ਵਰਤੋਗੇ ਸਿਰ ਜੋੜੋਗੇ ਕੱਟੇ ਬਈ ਮੈਂ ਕੋਈ ਟੈ ਬਦਲੋ ਨਾ ਮੈਂ ਜਦੋਂ ਤੁਸੀਂ ਸਿਰ ਜੋੜੋਗੇ ਅੱਗੇ ਵਧੋਗੇ ਇਸੇ ਤਾਕਤ ਨੇ ਬਈ ਤੁਹਾਡਾ ਭਲਾ ਕਰੇ ਆ ਜਿਹੜੀ ਵਿਕਾਸ ਦੀ ਮੈਂ ਜ਼ਿਕਰ ਕਰਦਾ ਸੀ ਮਾਨ ਸਾਹਿਬ ਕਹਿੰਦਾ ਗੈਸ ਨਾਲ ਨਾਈਪ ਨਹੀਂ ਨਿਕਲਣ ਦੇ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਹੀਂ ਨਿਕਲਣ ਦੇ 15 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿ ਕਿਵੇਂ ਇਹ ਨਿਕਲਣ ਦੇ ਹੁਣ ਜੇ ਕਿਸੇ ਵੀ ਜਗ੍ਹਾ ਤੇ ਜਿੰਨੇ ਪੰਜਾਬ ਚ ਰੌਲੇ ਪਏ ਆ ਦੱਸ ਦੇ ਵੀ ਕੋਈ ਇੱਕ ਜਥੇਬੰਦੀ ਜਿਹੜੀ ਐਂ ਕਹਿੰਦੀ ਹੋਵੇ ਵੀ ਅਸੀਂ ਗੈਸ ਲਾਈਨ ਪਾਈਪ ਨਿਕਲ ਨਹੀਂ ਦਿੰਦੇ। ਜਾਂ ਭਾਰਤ ਮਾਲਾ ਪ੍ਰੋਜੈਕਟ ਦੀ ਸੜਕ ਨਿਕਲ ਨਹੀਂ ਦਿੰਦੇ। ਉਹ ਸਾਡਾ ਹੱਕ ਹੈ। ਅਸੀਂ ਕਹਿ ਸਕਦੇ ਹਾਂ ਵੀ ਅਸੀਂ ਆਪਣੀ ਜ਼ਮੀਨ ਦੇ ਵਿੱਚ ਭਾਰਤ ਮਾਲਾ ਪ੍ਰੋਜੈਕਟ ਦੀ ਸੜਕ ਨੂੰ ਨਿਕਲ ਨਹੀਂ ਦਿੰਦੇ। ਇਹਦਾ ਜੇ ਕਿਸਾਨ ਛੱਡੀ ਮਿਠੇ ਨੇ। ਅੱਜ ਤਾਂ ਐਂ ਕਹਿੰਦੇ ਨੇ ਕਿ ਸਾਨੂੰ ਪੈਸੇ ਪੂਰੇ ਦਿਓ। ਤੇਰੀ ਸਰਕਾਰ ਚਲਾਉਂਦੇ ਹੋ ਤੁਸੀਂ ਤੁਹਾਡੇ ਅਫਸਰ ਸ਼ਾਈ ਹੈ ਜੇ ਕਿਸੇ ਨੂੰ ਐ ਨਹੀਂ ਪਤਾ ਕਿ ਆਹ ਭਾਰਤ ਮਾਲਾ ਦੀ ਸੜਕ ਦੇ ਵਿਚਾਲਲਾ ਕੀ ਲੈ ਜੜਾ ਇਹ ਵਾਰਡ ਦੇ ਵਿੱਚ ਹੀ ਨਹੀਂ ਹੈ ਉੱਥੇ ਸਰੋਂ ਬੀਜੀ ਹੈ ਉੱਥੇ ਕਣਕ ਬੀਜੀ ਹੈ ਕਿਸਾਨ ਬਿਰਬਰ ਕਰਦਾ ਹੈ ਕਿ ਮੈਨੂੰ ਪੈਸੇ ਦਿਓ ਜੀ ਮੇਰੇ ਪੈਸੇ ਨਹੀਂ ਮਿਲੇ ਦਫ਼ਤਰ ਤੋਂ ਤਾਕੇ ਬਾਹਰ ਕੱਢੀ ਜਾਂਦਾ ਤੇਰੇ ਪੈਸੇ ਕਿੱਥੇ ਤੇਰੀ ਤਾਂ ਜ਼ਮੀਨ ਹੀ ਨਹੀਂ ਆਈ ਜੇ ਕਿਸਾਨ ਜਥੇਬੰਦੀ ਨਾ ਹੁੰਦੀ ਤਾਂ ਸੱਚ ਮੋਚੋ ਕਿਸਾਨ ਦੀ ਜ਼ਮੀਨ ਹੁੰਦੇ ਹੋਏ ਵੀ ਨਹੀਂ ਸੀ ਆਈ ਆਨੇਰਗਰਦੀ ਕੌਣ ਚੱਲੂ ਭਾਈ ਆਨੇਰਗਰਦੀ ਕੌਣ ਚੱਲੂ ਕਿ ਇੱਥੇ 42 ਲੱਖ ਹੈ ਤੇ ਇੱਧਰ 72 ਲੱਖ ਹੈ ਕਹਾ 85 ਲੱਖ ਹੈ ਆ ਗੱਲਾਂ ਤਾਂ ਤੂੰ ਆਪ ਮੰਨੇ ਸਾਡੇ ਨਾਲ ਮੀਟਿੰਗ ਦੇ ਵਿੱਚ ਤੂੰ ਆਪ ਮੰਨੇ ਜੇ ਜਿਹੜੀ ਬੱਟ ਦੇ ਨਾਲ ਲੱਗਦੀ ਜ਼ਮੀਨ ਦਾ 80 ਲੱਖ ਮਿਲ ਰਿਹਾ ਹੈ ਉਹਦੇ ਨਾਲ ਲੱਗਦੀ ਜ਼ਮੀਨ ਦਾ 42 ਲੱਖ ਕਿਵੇਂ ਹੋਜੂ ਆ ਤੇਰੀਆਂ ਗੱਲਾਂ ਕਿੱਧਰ ਗਈਆਂ ਰੋਕਦੇ ਨਹੀਂ ਹਾਂ ਸਾਨੂੰ ਪਤਾ ਇਹ ਵਿਕਾਸ ਨਹੀਂ ਸਾਨੂੰ ਪਤਾ ਸਾਡਾ ਅਜਾੜਾ ਕਰਨਾ ਰਹੇ ਹੋ ਸਾਨੂੰ ਪਤਾ ਇਹ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੀ ਨੇ ਸਾਨੂੰ ਪਤਾ ਤੂੰ ਕੀ ਦੀ ਖਾਤਰ ਕੱਢਦਾ ਇਹ ਸਾਨੂੰ ਪਤਾ ਵੀ ਰਾਜਪੁਰੇ ਦਾ ਸਮਾਰਟ ਸ਼ਹਿਰ ਬਣਾ ਰਿਹਾ ਉਹ ਕੀ ਚੀਜ਼ ਹੈ? ਵਿਰੋਧ ਕਰਦੇ ਆਂ ਸੀ। ਤੂੰ ਫਿਰ ਵੀ ਉਹਨਾਂ ਦੇ ਪੱਖ 'ਚ ਖੜ ਕੇ ਕਰਾਂਗੇ ਅਸੀਂ ਵਿਰੋਧ। ਐਨਾ ਜ਼ਿੰਦਾਰੀ ਕਰਾਂਗੇ ਜਿਹਦੇ ਤੂੰ ਗੀਤ ਗਾਉਣਾ। ਪਰਚੂਰ ਖੇਤਰ ਨੂੰ ਵੀ ਬਚਾਵਾਂਗੇ। ਸਸਦੂ ਦੇ ਰੋਲੇ 'ਚ ਵੀ, ਏਜੰਟਾਂ ਦੇ ਰੋਲੇ 'ਚ ਵੀ। ਇਹੀ ਤਰੀਕੇ ਫਿਰਦੇ ਨੇ, ਕਮਾਲ ਹੈ। ਸਸਾ ਸਾਡੀਆਂ ਨੂਹਾ ਸਾਡੀਆਂ ਜੇ ਕੋਈ ਪਰਿਵਾਰਕ ਝਗੜਾ ਹੋ ਗਿਆ ਜਿਹੜੇ ਸਾਡੇ ਆ ਆਗੂ ਬੈਠੇ ਨੇ ਇਹ ਨਵੇੜਨ ਜਾਣਗੇ ਦੀ ਤੇਰਾ ਕੋਈ ਕਾਨੂੰਨ ਬਣਿਆ ਹੋਇਆ ਕੇ ਕਿਸੇ ਨੂਤੀ ਨੂੰ ਜਦੋਂ ਕਿਸੇ ਨੇ ਛੜਤਾ ਉਹਦੀ ਕੋਤੇ ਫਰਿਆਦ ਕੋਈ ਸੁਣਨ ਵਾਲਾ ਕੋਈ ਏਦਾਰਾ ਹੈਗਾ ਇੱਥੇ ਅੱਜ ਤੱਕ ਜਿਨੇ ਨਵੇੜਾ ਕੀਤਾ ਹੋਵੇ 20 ਸਾਲ ਹੋ ਗਏ ਕੁੜੀਆਂ ਨੂੰ ਬੱਚੇ ਲੈ ਕੇ ਪੇਕੇ ਬੈਠੀਆਂ ਨੇ ਦੱਸ ਦੇ ਕੋਈ ਕਾਨੂੰਨ ਤੇਰਾ ਬਣਾਇਆ ਹੋਇਆ ਕੁੜੀਆਂ ਜਲਦੀਆਂ ਨੇ ਉਹ ਦੋਵੇਂ ਬਗਾਨੀਆਂ ਸੌਰੇ ਜਾਂਦੀਆਂ ਨੇ ਉਥੇ ਵੀ ਬਗਾਨੀਆਂ ਦੱਸ ਦੇ ਤੇਰੇ ਕਾਨੂੰਨ ਚ ਕਿੱਥੇ ਆ ਖਾਂ ਇਹਨਾਂ ਵਾਸਤੇ ਬਈ ਤੇਰੇ ਕੋਲੇ ਕਾਨੂੰਨ ਨਹੀਂ ਜੇ ਆ ਸਮਾਜਿਕ ਲੋਕ ਦੇ ਜਥੇਬੰਦੀਆਂ ਨਾਲ ਜੁੜੇ ਹੋਏ ਨੇ ਜੇ ਕਿਸੇ ਘਰ ਦਾ ਨਮਟਿਆਰਾ ਕਰਨ ਦੀ ਖਾਤਰ ਇਹ ਵਿੱਚ ਦਾਖਲ ਕਰਕੇ ਉਹਨਾਂ ਨੂੰ ਸੈੱਟ ਕਰ ਦਿੰਦੇ ਨੇ ਤਾਂ ਮਾੜਾ ਤੇਰਾ ਢਿੱਡ ਕਿਉਂ ਦੁਖਦਾ ਬਈ ਤੇਰੇ ਢਿੱਡਾਂ ਕਾਹ ਤੋਂ ਪੀੜ ਹੋਈ ਏਜੰਟ ਨੇ ਲੱਖਾਂ ਲੋਕਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ ਉਤਰੇ ਫਿਰਦੇ ਨੇ ਜਿਨ੍ਹਾਂ ਨੂੰ ਤੂੰ ਰੁਜ਼ਗਾਰ ਨਹੀਂ ਦਿੰਦਾ ਉਹ ਏਜੰਟਾਂ ਕੋਲ ਜਾਣਗੇ ਕਿਹੜੇ ਖੂਚ ਡਿੱਗਣ ਹੋ ਦੱਸਦਾ ਦੇ ਕਿੰਨੇ ਦਾ ਬੇਰੁਜ਼ਗਾਰੀ ਪੱਤਾ ਲਾਇਆ ਹੋਇਆ ਤੇਰਾ ਇਸ ਕਰਕੇ ਮਾਨ ਸਾਹਿਬ ਤੂੰ ਮੂੰਹ ਬੰਦ ਰੱਖਿਆ ਕਰ ਵਧੀਆ ਰਹੇ ਚੁੱਪ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਜਿੰਨਾ ਬੋਲਦੇ ਹੋ ਇਹਨਾਂ ਤੁਸੀਂ ਕਰ ਨਹੀਂ ਰਹੇ ਸੋ ਤੋ ਕੀਤਾ ਨਹੀਂ ਜਾਣਾ ਤੇ ਆ ਲੋਕ ਜਿਨ੍ਹਾਂ ਦੇ ਸਿਰ ਤੇ ਤੇਰੇ ਤਾਜ ਧਰਿਆ ਜਿਨ੍ਹਾਂ ਨੇ ਤੇਰੇ ਸਿਰ ਤੇ ਤਾਜ ਧਰਿਆ ਇਹ ਦਾਤੇ ਵੀ ਨੇ ਤੇ ਦੇਣ ਵੀ ਜਾਣਦੇ ਨੇ ਤੇ ਖੋਣ ਵੀ ਜਾਣਦੇ ਪੜੇਖਾ ਨਾ ਖਾਜੀ ਇਸ ਕਰਕੇ ਸਾਥੀਓ ਆਸਾ ਛੱਡ ਦਿਓ ਸਰਕਾਰਾਂ ਤੋਂ ਲੜਾਈ ਵਾਸਤੇ ਤਿਆਰ ਹੋ ਸੰਘਰਸ਼ ਵਾਸਤੇ ਤਿਆਰ ਹੋ ਥਰਮੇ ਨਾਲ ਦਮ ਰੱਖ ਕੇ ਲੰਮਾ ਤੱਕ ਦੇ ਤਿੱਖਾ ਤੇਜ ਸੰਘਰਸ਼ ਕਰਨ ਦੀ ਤਿਆਰੀ ਕਰੋ ਕਿਉਂਕਿ ਪੱਛਮ ਤੋਂ ਚੜੀ ਹੋਈ ਨੇਰੀ ਪੰਜਾਬ ਦੀ ਅਪਜਾਊ ਧਰਤੀ ਨੂੰ ਹੜੱਪਣ ਵਾਸਤੇ ਤਿਆਰ ਬੈਠੀ ਐ ਉਹਦੇ ਪਿੱਛੇ ਜਿੰਨੇ ਸਾਡੇ ਹਾਕਮ ਨੇ ਸਾਰੇ ਉਹਦੇ ਪਿੱਛੇ ਲੱਗ ਪਿੱਛੇ ਲੱਗ ਨੇ ਦੁਨੀਆਂ ਦਾ ਸਭ ਤੋਂ ਵੱਡਾ ਲਟੇਰਾ ਦੇਸ਼ ਜਿਹਦਾ ਰਾਸ਼ਟਰਪਤੀ ਟਰੰਪ ਹੈ ਉਹਦੇ ਰੋਜ਼ ਬਿਆਨ ਪੜ੍ਹਦੇ ਹੋ ਤੁਸੀਂ ਲੜਾਈ ਵੱਡੀ ਹੈ ਦੁਨੀਆਂ ਦੇ ਵਿੱਚ ਆਰਥਿਕ ਅਸਥਿਰਤਾ ਹੈ ਬੇਚੈਨੀ ਫੈਲੀ ਹੋਈ ਹੈ ਨਿਰਾਸ਼ਾ ਫੈਲੀ ਹੋਈ ਹੈ ਦੁਨੀਆਂ ਦੇ ਵਿੱਚ ਲੜਨ ਵਾਲੇ ਹਿੱਸੇ ਬਹੁਤ ਨੇ ਤੇ ਭਗਵੰਤ ਮਾਨ ਸਾਹਿਬ ਜਦੋਂ ਲੋਕ ਉੱਠ ਖੜਦੇ ਨੇ ਬਾਈ ਤੁਸੀਂ ਲੱਭਦੇ ਵੀ ਨਹੀਂ ਤੁਹਾਨੂੰ ਆਪਣੇ ਦੇਸ਼ ਦੇ ਵਿੱਚ ਵੀ ਕਿਤੇ ਜਗ੍ਹਾ ਨਹੀਂ ਮਿਲਦੀ ਜੇ ਪੁੱਛਣਾ ਹੋਵੇ ਤਾਂ ਬੰਗਲਾਦੇਸ਼ ਵਾਲਾ ਨੂੰ ਪੁੱਛ ਲੈ শ্রীলੰਕਾ ਵਾਲਾ ਨੂੰ ਪੁੱਛ ਲੈ ਹੋਰ ਕਿੰਨੇ ਮੁਲਕ ਨੇ ਇਹਨਾਂ ਨਾਲ ਟੱਕਰ ਲੈ ਕੇ ਨਹੀਂ ਕੋਈ ਬਚਿਆ ਆਹ ਤਾਕਤ ਤੁਸਾਨੂੰ ਇੱਕ ਨੂੰ ਬੰਦ ਕਰ ਦੇਗਾ ਦੋ ਨੂੰ ਬੰਦ ਕਰ ਦੇਗਾ ਚਾਰ ਨੂੰ ਬੰਦ ਕਰ ਦੇਗਾ ਦਰਜਨਾ ਨੂੰ ਬੰਦ ਕਰ ਦੇਣਾ ਕਾਲੇ ਪਾਣੀ ਭੇਜ ਦੇਣਾ ਡਿਪਰੂਗਲ ਭੇਜ ਦੇਣਾ ਲਹਿਰਾ ਨਹੀਂ ਕਦੇ ਦਰਦੀਆਂ ਹੁੰਦੀਆਂ ਇਸ ਕਰਕੇ ਖਬਰਦਾਰ ਰਹਿ ਆਪਦੀ ਕੀਤੀ ਨੂੰ ਮੁੜ ਕੇ ਵਿਚਾਰ ਤੇ ਕਿਸਾਨਾਂ ਤੋਂ ਬਿਨਾਂ ਕੋਈ ਵੀ ਸਰਕਾਰ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਚੱਲਦੀ ਨਹੀਂ ਹੁੰਦੀ ਧੰਨਵਾਦ ਲੋਕ ਇਕਤਾ ਜਿੰਦਾਬਾਦ